ਸਾਲ ਦੋ ਹਜ਼ਾਰ ਚੌਵੀ
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਨੂੰ ਅਲਵਿਦਾ ਕਹਿਣ ਲਈ ਤੇ ਦ- ਸਾਲ ਦੋ ਹਜ਼ਾਰ ਪੱਚੀ ਨੂੰ ਜੀ ਆਇਆਂ ਨੂੰ ਕਹਿਣ ਲਈ ਸ- ਸੰਗਤ ਸ਼੍ਰੀ ਹਰਿਮੰਦਰ ਸਾਹਿਬ ਪਹੁੰਚ ਰਹੀ ਹੈ। ਸਭ ਤੋਂ ਪਹਿਲੇ ਮੈਂ ਤੁਹਾਨੂੰ ਸੰਗਤ ਦੇ ਦਰਸ਼ਨ ਕਰਾਣਾ ਹੈ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੈ, ਜਿਹੜੀ ਕਿ ਆਪਣਾ ਜਿਹੜਾ ਸਾਲ ਦੋ ਹਜ਼ਾਰ ਚੌਵੀ ਹੈ ਉਸ ਨੂੰ ਅਲਵਿਦਾ ਆਖ ਰਹੀ ਹੈ ਔਰ ਉਸ ਸਾਲ ਦੇ ਦੌਰਾਨ ਜੋ ਗਲਤੀਆਂ, ਭੁੱਲਾਂ ਚੁੱਕਾਂ ਹੋਈਆਂ ਨੇ ਜਾਂ ਜੋ ਉਹਨਾਂ ਨੇ ਅਚੀਵਮੈਂਟ ਕੀਤੀ ਹੈ, ਉਹਦੇ ਲਈ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਦੇ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚ ਰਹੀ ਹੈ। ਇਸ ਤੋਂ ਇਲਾਵਾ ਨਵੇਂ ਸਾਲ ਦੀ ਆਮਦ ਹੈ, ਨਵੇਂ ਸਾਲ ਦਾ ਸ਼ੁ- ਸ਼ੁਰੂਆਤ ਕਰਨ ਲਈ ਗੁਰੂ ਮਹਾਰਾਜ ਦੇ ਘਰ ਦਰਸ਼ਨ ਕਰਨ ਦੇ ਲਈ ਸੰਗਤ ਇੱਥੇ ਪਹੁੰਚ ਰਹੀ ਹੈ। ਤਸਵੀਰਾਂ ਤੁਹਾਨੂੰ ਬਿਆਨ ਕਰ ਰਹੀਆਂ ਨੇ। ਇਹ ਜਿਹੜਾ ਤੁਸੀਂ ਅਹ, ਇੱਕ ਦੇਖ ਰਹੇ ਹੋ, ਸੰਗਤ ਕਿਤਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੀ ਹੈ। ਦੂਰ ਦੁਰਾਡੇ ਤੋਂ ਲੋਕਲ ਸੰਗਤ ਵੀ ਹੈ, ਅਹ, punjab ਤੋਂ ਆਈ ਹੋਈ ਸੰਗਤ ਵੀ ਹੈ, ਪਿੰਡਾਂ ਥਾਵਾਂ ਤੋਂ ਆਈ ਹੋਈ ਸੰਗਤ ਵੀ ਹੈ। ਇਸ ਦੇ ਨਾਲ ਨਾਲ ਜਿਹੜੇ ਸੈਲਾਨੀ ਨੇ ਉਹ ਵੀ ਇੱਥੇ ਮੌਜੂਦ ਨੇ। ਸੋ ਇਸ ਇਹ ਸਾਲ ਦੀ ਅਖੀਰਲਾ ਦਿਨ ਹੈ, ਜਿਸ ਕਰਕੇ ਅ, ਸੰਗਤ ਇੱਥੇ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਦੇ ਲਈ ਕਿ ਸਾਲ ਦੋ ਹਜ਼ਾਰ ਚੌਵੀ ਖੁਸ਼ੀਆਂ ਭਰਿਆ ਨਿਕਲ ਗਿਆ ਹੈ। ਇਸ ਸਾਲ ਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਅ, ਪ੍ਰਮਾਤਮਾ ਵੱਲੋਂ ਬਖਸ਼ਿਸ਼ ਹੋਈ ਸੀਗੀ, ਉਸ ਸਮੇਂ ਦੇ ਮੁਤਾਬਿਕ ਚੰਗਾ ਹੋਇਆ, ਮਾੜਾ ਹੋਇਆ, ਇਸ ਦੇ ਲਈ ਭੁੱਲਾਂ ਚੁੱਕਾਂ ਵੀ ਜਿਹੜੀਆਂ ਹੋਈਆਂ ਨੇ ਉਹਦਾ ਸ਼ੁਕਰਾਨਾ ਕਰਨ ਲਈ ਇੱਥੇ ਪਹੁੰਚ ਰਹੀ ਹੈ। ਤੁਸੀਂ ਤਸਵੀਰਾਂ ਦੇਖੋ ਕਿ ਸੰਗਤ ਜਿਹੜੀ ਪਹੁੰਚ ਰਹੀ ਹੈ ਸ਼੍ਰੀ ਹਰਿਮੰਦਰ ਸਾਹਿਬ। ਸ਼੍ਰੀ ਹਰਿਮੰਦਰ ਸਾਹਿਬ ਦੇ ਅੰਦਰ ਬੈਠ ਕੇ ਜਾਪ ਕਰਕੇ ਜਿਸ ਤਰ੍ਹਾਂ ਹੀ ਘੜੀ ਤੇ ਬਾਰਾਂ ਵੱਜ ਜਾਣਗੇ ਔਰ ਦਿਨ ਦੀ ਅਗਲੇ ਦਿਨ ਦੀ ਨਵਾਂ ਸਾਲ ਚੜ੍ਹ ਜਾਏਗਾ ਤੇ ਵਾਹਿਗੁਰੂ ਨੂੰ ਨਤਮਸਤਕ ਹੋ ਕੇ ਸੰਗਤ ਖੁਸ਼ੀਆਂ ਦੇ ਖੇੜਿਆਂ ਦੇ ਨਾਲ ਆਪਣੇ ਘਰ ਵਾਪਸ ਨੂੰ ਪਰਤੇਗੀ। ਸੋ ਇਹ ਸੰਗਤ, ਇਹ ਸ਼੍ਰੀ ਹਰਿਮੰਦਰ ਸਾਹਿਬ ਦਾ ਨਜ਼ਾਰਾ ਹੈ। ਤੁਹਾਨੂੰ ਇਸ ਸਾਈਡ ਤੇ ਤੁਹਾਨੂੰ ਦਿਖਾਣਾ ਹਾਂ ਕਿ ਸੰਗਤ ਜਿਹੜੀ ਸ਼੍ਰੀ ਹਰਿਮੰਦਰ ਸਾਹਿਬ ਜਿਹੜੀ ਆ ਰਹੀ ਹੈ, ਉਹ ਵੀ ਤੁਸੀਂ ਤਸਵੀਰਾਂ 'ਚ ਦੇਖੋਗੇ ਕਿ ਸੰਗਤ ਦਾ ਕਿਤਨਾ ਕਿਤਨੀ ਸੰਗਤ ਇਸ ਦਰਬਾਰ ਤੇ ਆ ਰਹੀ ਹੈ, ਉਹ ਵੀ ਉਸ ਦਿਨ ਤੇ ਜਦੋਂ ਸਾਲ ਦਾ ਅਖੀਰਲਾ ਦਿਨ ਹੈ ਔਰ ਨਵੇਂ ਸਾਲ ਦੀ ਸ਼ੁਰੂਆਤ ਹੋਣ ਜਾ ਰਹੀ ਹੈ।
ਅਸੀਂ ਇਸ ਬਾਬਤ ਗੱਲ ਵੀ ਕਰਾਂਗੇ ਸੰਗਤ ਦੇ ਨਾਲ ਕਿ ਸੰਗਤ ਦਾ ਮਨ ਦੇ ਵਿੱਚ ਕੀ ਹੈ ਉਹ ਇਸ ਦਿਹਾੜੇ ਨੂੰ, ਕਿਉਂਕਿ ਸਾਲ ਦੇ ਅਖੀਰ ਦਿਨ ਕੁਝ ਹੀ ਮਿੰਟਾਂ ਦੇ ਵਿੱਚ ਹੁਣ ਨਵੇਂ ਸਾਲ ਦੀ ਸ਼ੁਰੂਆਤ ਹੋ ਜਾਏਗੀ। ਪਰ ਤੁਸੀਂ ਤਸਵੀਰਾਂ 'ਚ ਦੇਖੋ ਕਿ ਸ- ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚ ਰਹੀ ਹੈ। ਪਹਿਲੇ ਨਾਲੋਂ ਵੀ ਜ਼ਿਆਦਾ ਸੰਗਤ ਤੁਹਾਨੂੰ ਨਜ਼ਰ ਆ ਰਹੀ ਹੈ। ਇਹ ਸਿਰਫ ਸਾਲ ਦਾ ਅਖੀਰਲਾ ਦਿਨ ਹੈ, ਵਾਹਿਗੁਰੂ ਦਾ ਸ਼ੁਕਰਾਨਾ ਕਰਨ ਲਈ ਕਿ ਬਹੁਤ ਸੋਹਣਾ ਸਾਲ ਨਿਕਲ ਗਿਆ ਹੈ ਦੋ ਹਜ਼ਾਰ ਚੌਵੀ, ਖੁਸ਼ੀਆਂ ਖੇੜਿਆਂ ਨਾਲ ਨਿਕਲਿਆ ਹੈ। ਇਸ ਸਾਲ ਦੇ ਦੌਰਾਨ ਜੇ ਕੋਈ ਭੁੱਲਾਂ ਚੁੱਕਾਂ ਹੋਈਆਂ ਨੇ, ਉਹਦੇ ਲਈ ਮਾਫੀ ਮੰਗ ਲਈ ਜਾਏਗੀ ਵਾਹਿਗੁਰੂ ਕੋਲੋਂ ਔਰ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਕਰਨ ਲਈ ਵਾਹਿਗੁਰੂ ਦਾ ਆਸ਼ੀਰਵਾਦ ਲੈਣ ਲਈ ਸੰਗਤ ਇੱਥੇ ਪਹੁੰਚ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ ਦੀਆਂ ਨੇ। ਸ਼੍ਰੀ ਹਰਿਮੰਦਰ ਸਾਹਿਬ ਦੇ ਅੰਦਰ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਇਸ ਟਾਈਮ ਪਹੁੰਚੇ ਨੇ। ਸਾਲ ਦੇ ਅਖੀਰਲੇ ਦਿਨ ਯਾਨੀ ਕਿ ਇਕੱਤੀ ਦਸੰਬਰ ਨੂੰ ਕੁਝ ਹੀ ਦੇਰ 'ਚ ਹੁਣ ਨਵੇਂ ਸਾਲ ਦੀ ਆਮਦ ਹੋ ਜਾਏਗੀ। ਤਸਵੀਰਾਂ ਤੁਹਾਨੂੰ ਦੱਸ ਰਹੀਆਂ ਨੇ ਕਿ ਸੰਗਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੀ ਹੈ। ਅਸੀਂ ਇਸ ਬਾਬਤ ਗੱਲ ਵੀ ਕਰਾਂਗੇ ਸੰਗਤ ਦੇ ਨਾਲ। ਸਿੰਘ ਸਾਹਿਬ, ਨਵੇਂ ਸਾਲ ਦੀ ਆਮਦ ਹੋ ਰਹੀ ਹੈ, ਪੁਰਾਣਾ ਚਲਾ ਗਿਆ ਹੈ, ਵਾਹਿਗੁਰੂ ਦਾ ਸ਼ੁਕਰ ਕਰਨ ਲਈ ਅਸੀਂ ਪਹੁੰਚੇ ਹਾਂ, ਕੀ ਕਹੋਗੇ?
ਵਾਹਿਗੁਰੂ ਦਾ ਸ਼ੁਕਰਾਨਾ ਲੱਖ ਲੱਖ, ਬਹੁਤ ਚੰਗਾ ਦੋ ਹਜ਼ਾਰ ਚੌਵੀ ਸਾਲ ਨਿਕਲਿਆ। Thank you ਬਹੁਤ ਬਹੁਤ ਸਾਰਿਆਂ ਦਾ।
ਜੀ।
ਬਹੁਤ ਨਵਾਂ ਸਾਲ ਦੀਆਂ ਮੁਬਾਰਕਾਂ ਸਾਰਿਆਂ ਨੂੰ।
ਅਰਦਾਸ ਵੀ ਕੀਤੀ ਹੈ ਜੀ ਕੋਈ ਵਾਹਿਗੁਰੂ ਦੇ?
ਅਰਦਾਸ ਵਾਹਿਗੁਰੂ ਨੂੰ ਬਸ ਸਾਰਿਆਂ ਨੂੰ ਐਂ ਸੁੱਖ ਸ਼ਾਂਤੀ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਿਲਕੁਲ, ਸਭ ਨੂੰ ਸੁੱਖ ਸ਼ਾਂਤੀ ਵਾਹਿਗੁਰੂ ਬਖਸ਼ਣ, ਉਹ ਸ਼ੁਕਰਾਨਾ ਕਰਨ ਦੇ ਲਈ ਵਾਹਿਗੁਰੂ ਦੇ ਦਰਬਾਰ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ। ਤੁਸੀਂ ਤਸਵੀਰਾਂ 'ਚ ਵੀ ਦੇਖ ਸਕਦੇ ਹੋ, ਇਕੱਤੀ ਦਸੰਬਰ ਦਾ ਦਿਨ ਤੁਸੀਂ ਦੇਖ ਰਹੇ ਹੋ। ਅਹ ਸੰਗਤ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਆਈ ਹੋਈ ਹੈ। ਗੱਲ ਵੀ ਕਰਨੇ ਆ। ਸਿੰਘ ਸਾਹਿਬ, ਅਹ ਪੁਰਾਣਾ ਸਾਲ ਸਰ ਥੋੜਾ ਜਿਹਾ ਅਹ ਪੁਰਾਣਾ ਸਾਲ ਚਲਾ ਗਿਆ, ਓਕੇ।
ਬਾਈ ਜੀ
ਚਰਨਾਂ 'ਚ ਅਸੀਂ ਵੀ ਅਰਦਾਸ ਬੇਨਤੀ ਕਰਨ ਆਏ ਆ, ਤੁਸੀਂ ਵੀ ਆਏ ਹੋ, ਕਿਸ ਤਰ੍ਹਾਂ ਦਾ ਕੋਈ ਦੋ ਸ਼ਬਦ ਤੁਸੀਂ ਵੀ ਦੱਸੋ।
ਜੀ, ਬਹੁਤ ਬਹੁਤ ਤੁਹਾਨੂੰ ਵਧਾਈਆਂ ਜੀ ਨਵੇਂ ਸਾਲ ਦੀਆਂ। ਅਹ ਅੱਛੀ ਗੱਲ ਹੈ, ਨਵਾਂ ਸਾਲ ਤਾਂ ਖੈਰ ਆਉਂਦਾ ਹੀ ਆਉਂਦਾ, ਹਰ ਸਾਲ ਹੀ ਆਉਂਦਾ ਹੈ। ਪਰ ਅਸੀਂ ਤਾਂ ਇਹੋ ਚਾਹਾਂਗੇ ਆਉਂਦਾ ਜਿਹੜਾ ਨਵਾਂ ਸਾਲ ਹੈ, ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਜੋ ਮਾਹੌਲ ਬਣ ਰਿਹਾ ਉਹਨੂੰ ਸਹੀ ਤਰੀਕੇ ਨਾਲ ਚਲਾਇਆ ਜਾਵੇ।
ਜੀ, ਕਿੱਥੋਂ ਆਏ ਤੁਸੀਂ?
ਅਸੀਂ ਲੋਕਲ ਹੀ ਹਾਂ ਜੀ, ਅੰਮ੍ਰਿਤਸਰ ਦੇ ਹੀ ਹਾਂ ਜੀ। ਹਾਂਜੀ।
ਹਾਂਜੀ, ਅ, ਤੁਸੀਂ ਦੱਸਿਓ, ਅ, ਜੇ ਅੱਜ ਦਾ ਦਿਹਾੜਾ ਹੀ ਬੜਾ ਅ, ਬਹੁਤ ਬਹੁਤ ਸੁ- ਸੁੰਦਰ ਹੈ ਔਰ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤ ਅੱਜ ਪੁਰਾਣਾ ਸਾਲ ਨੂੰ ਅਲਵਿਦਾ ਕਹਿ ਰਹੀ ਹੈ ਔਰ ਨਵੇਂ ਸਾਲ ਨੂੰ ਜੀ ਆਇਆਂ ਨੂੰ ਕਹਿ ਰਹੀ ਹੈ ਔਰ ਗੁਰੂ ਮਹਾਰਾਜ ਦੇ ਦਰਸ਼ਨ ਕਰ ਰਹੀ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੇਂ ਸਾਲ ਦੇ ਵਾਸਤੇ, ਜਿਹੜਾ ਪੁਰਾਣਾ ਸਾਲ ਹੈ ਉਹਦੇ ਲਈ ਬਹੁਤ ਬਹੁਤ ਸ਼ੁਕਰਾਨਾ ਕਿ ਬਹੁਤ ਵਧੀਆ ਸਾਲ ਨਿਕਲਿਆ ਹੈ ਅਤੇ ਨਵੇਂ ਸਾਲ ਵਾਸਤੇ ਸਵਾਗਤ ਹੈ ਨਵੇਂ ਸਾਲ ਦਾ, ਕਿ ਸਾਰਿਆਂ ਵਾਸਤੇ ਹੀ ਚੜ੍ਹਦੀ ਕਲਾ ਰਹੇ ਅਤੇ ਵਧੀਆ ਸਾਲ ਨਿਕਲੇ ਸਾਰਿਆਂ ਵਾਸਤੇ।
ਸੋ ਤੁਸੀਂ ਦੇਖਿਆ ਹੈ ਕਿ ਸੰਗਤ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚੀ ਹੈ, ਉਹ ਵੀ ਉਸ ਦਿਨ, ਯਾਨੀ ਕਿ ਪੁਰਾਣਾ ਸਾਲ ਜਿਹੜਾ ਹੈ ਦੋ ਹਜ਼ਾਰ ਚੌਵੀ, ਜਿਸ ਦੀ ਸ਼ੁ- ਅੱਜ ਖਤਮ ਹੋਣ ਵਾਲਾ ਹੈ ਦੋ ਹਜ਼ਾਰ ਚੌਵੀ, ਔਰ ਕੁਝ ਹੀ ਦੇਰ ਬਾਅਦ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਹੋ ਜਾਏਗੀ। ਸੋ ਇਸ ਪਵਿੱਤਰ ਦਿਹਾੜੇ ਦੇ ਉੱਤੇ, ਇਸ ਮੁਕੱਦਸ ਦਿਨ ਦੇ ਉੱਤੇ, ਇਸ ਵ- ਅ, ਨਵੇਂ ਸਾਲ ਨੂੰ welcome ਕਰਨ ਦੇ ਲਈ ਔਰ ਪੁਰਾਣੇ ਸਾਲ ਲਈ ਜੋ ਵੀ ਅ, ਜੋ ਬੀਤਾ ਸਾਲ ਹੈ, ਉਸ ਦੌਰਾਨ ਹੋਈਆਂ ਭੁੱਲਾਂ ਚੁੱਕਾਂ ਔਰ ਜੋ ਅਚੀਵਮੈਂਟਸ ਨੇ, ਇਸ ਦੇ ਲਈ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਦੇ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੰਗਤ ਪਹੁੰਚ ਰਹੀ ਹੈ। ਤੁਸੀਂ ਦੇਖੋ ਤਸਵੀਰਾਂ, ਲੋਕਲ ਸੰਗਤ ਵੀ ਹੈ, ਬਾਹਰੋਂ ਵੀ ਆਈ ਹੈ, ਦੇਸ਼ ਤੋਂ ਵੀ ਆਈ ਹੈ, ਕੁਝ ਫੋਰਨਰ ਵੀ ਇੱਥੇ ਪਹੁੰਚੇ ਹੋਏ ਨੇ, ਸੈਲਾਨੀ ਵੀ ਪਹੁੰਚੇ ਹੋਏ ਨੇ ਔਰ ਇਹ ਨਜ਼ਾਰਾ ਤੁਸੀਂ ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ ਦਾ ਦੇਖ ਸਕਦੇ ਹੋ ਔਰ ਕੁਝ ਹੀ ਦੇਰ ਬਾਅਦ ਨਵੇਂ ਸਾਲ ਦੀ ਸ਼ੁਰੂਆਤ ਹੋ ਜਾਏਗੀ। ਵਾਹਿਗੁਰੂ ਦੇ ਚਰਨਾਂ ਦੇ ਵਿੱਚ ਬੈਠ ਕੇ ਪੁਰਾਣਾ ਸਾਲ ਅਲਵਿਦਾ ਕਿਹਾ ਜਾਏਗਾ ਔਰ ਨਵੇਂ ਸਾਲ ਨੂੰ ਜੀ ਆਇਆਂ ਨੂੰ ਆਖਿਆ ਜਾਏਗਾ। ਸੰਗਤ ਦੇ ਵਿਊ ਹੋਰ ਦੇਖਾਂਗੇ, ਸੰਗਤ ਦੇ ਨਾਲ ਗੱਲਬਾਤ ਵੀ ਕਰਾਂਗੇ ਉਹਨਾਂ ਦੇ ਨਾਲ। अपनी फैमिली के साथ।
जी जी ये मेरा पहला अ, भगवान के दरबार में विजिट है और नए साल पे सोचा कि नए साल की शुरुआत करना है तो भगवान के नाम से ही स्टार्ट करें, भगवान के दर्शन करके करें, क्योंकि इनसे बड़ा कोई नहीं है इस पूरे जगत में। तो भगवान का आशीर्वाद लिया और काफ़ी अच्छा एक्सपीरियंस रहा और जिस तरीके का क्राउड और क्रेज देख रहा हूँ, मुझे लगता है कि ये अगला साल भी हमारा उतना ही उत्साहित रहेगा जितना दो हज़ार चौबीस हमारा जा रहा है। सो आपके सभी व्यूवर्स को अ, नए वर्ष की ढेर सारी शुभकामनाएं एंड आशा करते हैं कि जैसे अच्छे दिन हमारे गए हैं, वैसे आने वाले दिन भी अच्छे रहे और हम सबका भला हो। सो thank you.
हमारे साथ साथ अ, संपूर्ण विश्व का कल्याण हो, सबका नव वर्ष मंगलमय हो। आपको भी हमारी तरफ से हैप्पी न्यू ईयर twenty twenty five. Waheguru ji का खालसा, ਵਾਹਿਗੁਰੂ ਜੀ ਕੀ ਫਤਿਹ।
बेटा, आप कुछ कहेंगे?
मैं कहना चाहता हूँ कि मैं मतलब बहुत सालों बाद मैं गोल्डन टेम्पल आया हूँ। मतलब मैंने बहुत अच्छा एक्सपीरियंस लिया। फर्स्ट विजिट है मेरा, ठीक है। अ, मतलब इस साल, मतलब अगले साल विजिट किया उसका मतलब, तो मतलब बहुत अच्छा लग रहा है मुझे, बहुत पॉजिटिव वाइब्स आ रही है। सबको मेरी तरफ से वाहेगुरु जी।
ਜੀ।
ਸਰ, ਪੁਰਾਣਾ ਸਾਲ ਜਾ ਰਿਹਾ ਹੈ, ਨਵਾਂ ਸਾਲ ਆ ਰਿਹਾ ਹੈ, ਵਾਹਿਗੁਰੂ ਦਾ ਸ਼ੁਕਰਾਨਾ ਕਰਨ ਲਈ ਪਹੁੰਚੇ ਅਸੀਂ।
ਜੀ, ਵਾਹਿਗੁਰੂ ਦਾ ਸ਼ੁਕਰਾਨਾ ਕਰਨ ਲਈ ਵੀ ਪਹੁੰਚੇ ਹਾਂ ਤੇ ਵਾਹਿਗੁਰੂ ਦੇ ਦਰ ਤੇ ਅਰਦਾਸ ਬੇਨਤੀ ਕਰਨ ਲਈ ਪਹੁੰਚਿਆ ਵੀ ਹਰ ਸਾਲ ਦੀ ਤਰ੍ਹਾਂ ਅਗਲਾ ਸਾਲ ਵੀ ਖੁਸ਼ੀਆਂ ਭਰਿਆ ਹੋਵੇ, ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਆਵੇ, ਸੁਖੀ ਸਾਂਦੀ ਸਾਲ ਲੰਘੇ ਤੇ ਨਵਾਂ ਸਾਲ ਸੁਖੀ ਸਾਂਦੀ ਚੜ੍ਹੇ। ਹਾਂਜੀ, ਇਹੀ ਮਹਾਰਾਜ ਅੱਗੇ ਅਰਦਾਸ ਹੈ ਤੇ ਹਮੇਸ਼ਾ ਹੀ ਅਰਦਾਸ ਰਹੂਗੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਰਾਜ ਦੇ ਦਰਬਾਰ ਤੇ ਆਏ ਹਾਂ ਮੱਥਾ ਟੇਕਣ।
ਸ਼ੁਕਰੀਆ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ।
ਆ ਰਿਹਾ ਹੈ, ਵਾਹਿਗੁਰੂ ਦੇ ਘਰ ਦਰਸ਼ਨ ਕਰਨ ਆਏ ਅਸੀਂ ਇਸ ਦਿਨ ਤੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਅੱਜ ਹੀ ਬੜਾ ਹੀ ਨਵੇਂ ਸਾਲ ਦੇ ਆਖਰੀ ਦਿਨ ਹੈ। ਇਸ ਦਿਨ ਅਸੀਂ ਦਰਬਾਰ ਸਾਹਿਬ ਪਹੁੰਚੇ ਹਾਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਤੇ ਅਰਦਾਸ ਕਰਨ ਵਾਸਤੇ ਨਵੇਂ ਸਾਲ ਵਾਸਤੇ, ਤਾਂ ਕਿ ਨਵਾਂ ਸਾਲ ਸਾਰਿਆਂ ਵਾਸਤੇ ਅੱਛਾ ਅੱਛਾ ਚੜ੍ਹੇ, ਸਰਬੱਤ ਦਾ ਭਲਾ ਹੋਵੇ, ਬਹੁਤ ਹੀ ਅੱਛੀ ਤਰ੍ਹਾਂ ਮਤਲਬ ਗੁਜ਼ਰੇ। ਇਸ ਵਾਸਤੇ ਅਸੀਂ ਅਰਦਾਸ ਕਰ ਰਹੇ ਹਾਂ ਗੁਰੂ ਮਹਾਰਾਜ ਦੇ ਅੱਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਪੁਰਾਣੇ ਸਾਲ ਨੂੰ ਅਲਵਿਦਾ ਕਹਿਣ ਦੇ ਲਈ ਔਰ ਨਵੇਂ ਸਾਲ ਦੀ ਸ਼ੁਰੂਆਤ ਕਰਨ ਲਈ, ਵਾਹਿਗੁਰੂ ਦਾ ਸ਼ੁਕਰਾਨਾ ਕਰਨ ਲਈ ਸੰਗਤ ਦੂਰ ਦਰਾਡੇ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਰਹੀ ਹੈ ਔਰ ਸ਼ੁਕਰ ਕਰ ਰਹੀ ਹੈ ਮਹਾਰਾਜ ਦਾ ਕਿ ਅਗਲਾ ਸਾਲ ਵੀ ਬੀਤੇ ਸਾਲ ਵਾਂਗਨ ਬਹੁਤ ਖੁਸ਼ੀਆਂ ਖੇੜਿਆਂ ਭਰਿਆ ਰਵੇ। ਵਾਹਿਗੁਰੂ ਤੋਂ ਅੱਗੇ ਅਰਦਾਸ ਕੀਤੀ ਹੈ ਕਿ ਹਰ ਇੱਕ ਨੂੰ ਸੁੱਖ, ਸ਼ਾਂਤੀ ਔਰ ਸਮਰਿੱਧੀ ਬਖਸ਼ੇ। ਅਸੀਂ ਵੀ ਇਹੀ ਅਰਦਾਸ ਕਰਾਂਗੇ ਕਿ ਸਭ ਦਾ ਨਵਾਂ ਸਾਲ ਸੁੱਖ ਰਵੇ, ਭਰਿਆ ਰਵੇ, ਧਨ ਦੌਲਤ ਨਾਲ ਭਰੇ ਰਵਣ ਦਰਬਾਰ ਔਰ ਐਸੇ ਤਰ੍ਹਾਂ ਹੀ ਵਾਹਿਗੁਰੂ ਦੇ ਅੱਗੇ ਅਰਦਾਸ ਕਰਦੇ ਰਹਿਣ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।